ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਪਿੰਡ ਦੇਸੂ ਯੋਧੇ ਬੈਠਾ ਹਾਂ। ਇਹ ਹਰਿਆਣੇ ਦਾ ਪੰਜਾਬ ਦੇ ਜਮਾਂ ਹੀ ਨਾਲ ਲੱਗਦਾ ਪੈਂਦਾ, ਡੱਬਵਾਲੀ ਬਠਿੰਡੇ ਦੇ ਨੇੜੇ ਤੇੜੇ ਜੀ ਪੈ ਜਾਂਦਾ ਇਹ ਪਿੰਡ ਹੈਗਾ। ਇਹ ਦੇਸੂ ਯੋਧੇ ਦਾ ਨੌਜਵਾਨ ਹੈ ਗੁਰਪ੍ਰੀਤ ਸਿੰਘ। ਗੁਰਪ੍ਰੀਤ ਸਿੰਘ ਦੀ ਅਸੀਂ ਛੱਤ ਤੇ ਬੈਠਾ ਮੈਂ, ਜਿਹੜੀ 1500 ਸਕੁਅਰ ਫੁੱਟ ਦੀ ਛੱਤ ਹੈ, ਉੱਥੋਂ ਇਹ ਲਗਭਗ ਸੀਜ਼ਨਲ ਬੱਲਾਂ ਜਿਹੜੀਆਂ ਕੱਦੂ, ਵੱਲ, ਤੋਰੀਆਂ ਜਿਹੜੀਆਂ ਵੀ ਹੁੰਦੀਆਂ, ਕਰੇਲੇ ਹੈਗੇ, ਇਹ ਤਿਆਰ ਕਰਦਾ। ਇਹਨਾਂ ਦਾ ਪਰਿਵਾਰ ਮਿਲ ਕੇ, ਇਹਨਾਂ ਦੀ ਸਿਸਟਰ, ਇਹਨਾਂ ਦੀ ਵਾਈਫ ਤੇ ਇਹਨਾਂ ਦੇ ਪਰਿਵਾਰ ਦੇ ਬਾਕੀ ਮੈਂਬਰ ਮਦਦ ਕਰਦੇ ਆ। ਲੱਖ ਸਵਾ ਲੱਖ ਬੇਲ ਇਹ ਸੇਲ ਕਰਦੇ ਆ। ਇੱਕ 1500 ਸਕੁਅਰ ਫੁੱਟ ਦੀ ਛੱਤ ਤੋਂ 10 ਕਿੱਲਿਆਂ ਜਿੰਨੀ ਆਮਦਨ ਕਮਾ ਰਿਹਾ ਨੌਜਵਾਨ। ਖੁਦ ਮੇਨ ਰੋਡ ਡੱਬਵਾਲੀ ਰੋਡ ਤੇ ਖੁਦ ਜਾ ਕੇ ਸਟਾਲ ਲਾਉਂਦਾ ਤੇ ਪੂਰਾ ਪ੍ਰੋਪਰ ਆਪਦੀ ਦੇਖਭਾਲ ਕਰਕੇ ਬੱਲਾਂ ਨੂੰ ਤਿਆਰ ਕਰਕੇ ਉੱਥੇ ਲੈ ਕੇ ਜਾਂਦਾ ਤੇ ਬਰੀਜ਼ਾ ਗੱਡੀ ਦੀ ਡਿੱਗੀ 'ਚ ਇਹ ਸੇਲ ਲਾਉਂਦਾ ਤੇ ਆਪਦੀਆਂ ਬੱਲਾਂ ਵੇਚ ਕੇ ਘਰੇ ਆਉਂਦਾ। ਇਹ ਸਾਡੇ ਯੂਥ ਲਈ ਇੱਕ ਐਗਜ਼ਾਮਪਲ ਹੈ। ਇਹਨਾਂ ਤੋਂ ਪੂਰੀ ਕਹਾਣੀ ਸੁਣਦੇ ਹਾਂ, ਤਿਆਰੀ ਕਿਵੇਂ ਕਰਦੇ ਨੇ ਬੇਲਾਂ ਦੀ ਤੇ ਫਿਰ ਮਾਰਕੀਟਿੰਗ ਕਿਵੇਂ ਕਰਦੇ ਨੇ। ਬੇਲਾਂ ਅਸੀਂ ਲੈ ਜਾਂਦੇ ਹਾਂ ਸਬਜ਼ੀਆਂ ਦੀਆਂ ਸ਼ੌਕ ਨਾਲ, ਸਾਡੇ ਜਾ ਕੇ ਹਰੀਆਂ ਨਹੀਂ ਹੁੰਦੀਆਂ ਚੱਜ ਨਾਲ, ਉਹ ਕਿਹੜੀਆਂ ਸਾਵਧਾਨੀਆਂ ਵਰਤਣੀਆਂ, ਸਾਰੀਆਂ ਗੱਲਾਂ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਠੀਕ ਠਾਕ ਹੋ?
ਹਾਂਜੀ, ਵਧੀਆ ਜੀ।
ਇਹ ਕਿਵੇਂ ਸ਼ੁਰੂਆਤ ਹੁੰਦੀ ਹੈ ਕਿ ਖੇਤੀ ਛੱਤ ਤੋਂ ਸ਼ੁਰੂ ਹੋਈ?
ਇਹ ਜੀ 2017 ਚ ਮੰਨ ਲਓ ਆਪਾਂ ਕਣਕ ਵੱਢ ਕੇ ਪੇਠੇ ਦੀਆਂ ਵੇਲਾਂ ਲਾਉਣੀਆਂ ਸੀਗੀਆਂ।
ਅੱਛਾ।
ਤੇ ਆਪਾਂ ਨੂੰ ਪੇਠੇ ਦੀਆਂ ਵੇਲਾਂ ਕਿਸੇ ਪਾਸਿਓਂ ਨਹੀਂ ਮਿਲੀਆਂ।
ਹੂੰ ਹੂੰ
ਤੇ ਫਿਰ ਮੈਂ ਸੋਚਿਆ ਕਿ ਯਾਰ ਆਪਾਂ ਆਪ ਖੁਦ ਹੀ ਵੇਲਾਂ ਤਿਆਰ ਕਰਕੇ ਦੇਖਦੇ ਹਾਂ ਕਿ ਕੀ ਵੇਲਾਂ ਤਿਆਰ ਹੁੰਦੀਆਂ ਕਿ ਹੁੰਦੀਆਂ ਨਹੀਂ ਆ। ਉਹ ਸਾਲ ਮੈਂ ਵੇਲਾਂ ਤਿਆਰ ਕਰਕੇ ਜੀ ਕੁਛ ਆਪ ਲਾਈਆਂ, ਕੁਛ ਮੈਥੋਂ ਕੋਈ ਕਿਸਾਨ ਮੇਰੇ ਕੋਲ ਪਹਿਲਾਂ ਜੁੜੇ ਹੋਏ ਸੀ ਮੇਰੇ ਨਾਲ, ਤਾਂ ਮੈਥੋਂ ਵੇਲਾਂ ਲੈ ਗਏ।
ਹੂੰ ਹੂੰ
ਉਹਦੇ ਬਾਅਦ ਮੇਰਾ ਰੁਚੀ ਇੱਧਰ ਵੱਧ ਗਈ ਜੀ।
ਟ੍ਰੇਨਿੰਗ ਲਈ ਕੋਈ ਬੇਲ ਤਿਆਰ ਕਰਨ?
ਨਹੀਂ ਜੀ, ਨਹੀਂ ਨਹੀਂ, ਕੋਈ ਟ੍ਰੇਨਿੰਗ ਨਹੀਂ ਲੈਤੀ ਆਪਾਂ ਕਿਸੇ
ਕਿਵੇਂ ਸ਼ੁਰੂਆਤ ਕੀਤੀ ਵੀ ਕਿਵੇਂ ਮਿਕਸਚਰ ਬਣਾਉਣਾ ਹੈ?
ਮੈਂ ਆਪਣਾ ਇੱਕ ਬ੍ਰਦਰ ਸੀਗਾ ਜੀ, ਮੰਨ ਲਓ ਉਹਨੂੰ ਦੱਸ ਪੁੱਛਿਆ ਮੈਂ, ਉਹਨੇ ਮੈਨੂੰ ਦੱਸਤਾ ਕਿ ਵੀ ਐਂ ਕਰਕੇ ਕੋਕੋ ਪਿਟ ਆਉਂਦੀ, ਇੱਕ ਪਰਲਾਈਟ ਆਉਂਦੀ ਹੈ ਤੇ ਪ੍ਰੋਟਰਿਆਂ ਹੁੰਦੀਆਂ, ਇਹਨੂੰ ਮਿਕਸਿੰਗ ਕਰਕੇ ਐਂ ਲਾ ਕੇ ਇਹਨਾਂ ਦਾ ਟੈਂਪਰੇਚਰ ਮੈਨੇਜ ਕਰਨਾ ਪੈਂਦਾ ਮੇਨ ਜੀ।
ਕਿੰਨਾ ਕੁ ਟੈਂਪਰੇਚਰ ਰੱਖਣਾ ਪੈਂਦਾ, ਆਈਡੀਆ ਜਿਹਾ?
ਠੀਕ ਹੈ, ਇਹ ਆਈਡੀਆ ਤਾਂ ਐਂ ਆ ਜੀ, ਮੰਨ ਲਓ ਕਿ ਜੇ ਜ਼ਿਆਦਾ ਗਰਮੀ ਹੋਵੇ ਤਾਂ ਇਹਨੂੰ ਮੰਨ ਲਓ ਥੋੜਾ ਜਿਹਾ ਪਾਣੀ ਸਾਨੂੰ 2-3 ਵਾਰ ਛਿੜਕਣਾ ਪੈਂਦਾ ਇਹਦੇ ਤੇ ਨਾਰਮਲ ਟੈਂਪਰੇਚਰ ਤੇ।
ਠੀਕ ਹੈ।
ਹਾਂਜੀ, ਤੇ ਉਹਦੇ ਬਾਅਦੋਂ ਜੀ ਮੈਂ ਅਗਲੇ ਸਾਲ ਮੈਂ ਕਿਹਾ ਯਾਰ ਐਤਕੀ ਆਪਾਂ ਬੇਲਾਂ ਤਿਆਰ ਕਰਕੇ, ਮੇਰੇ ਕੋਲ ਗੰਢਿਆਂ ਦੀ ਪਨੀਰੀ ਦਾ ਕੰਮ ਮੇਰਾ ਸ਼ੁਰੂ ਤੋਂ ਚੱਲ ਰਿਹਾ ਸੀਗਾ, ਉਹਦੇ ਨਾਲ ਮੈਂ ਬੇਲਾਂ ਸਟਾਰਟ ਕੀਤੀਆਂ 2017 ਤੋਂ ਜੀ।
ਹੂੰ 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 ਹੂੰ
ਬੇਲਾਂ ਸਟਾਰਟ ਕਰਦੇ ਪਹਿਲੇ ਸਾਲ ਮੇਰੀ 5000 ਬੇਲ ਸੇਲ ਹੋਈ ਜੀ।
5000 ਰੁਪਏ। ਕਿਹੜੀ ਕਿਹੜੀ ਬੇਲ ਤਿਆਰ ਕੀਤੀ?
5000 ਬੇਲ। ਆਪਣੇ ਕੋਲੇ ਜੀ ਕੱਦੂ ਸੀ, ਤੋਰੀ ਸੀ, ਪੇਠਾ ਸੀ, ਕਰੇਲਾ ਸੀ ਤੇ ਲੌਕੀ ਸੀਗੀ ਜੀ।
ਛੱਤ ਤੇ ਹੀ ਤਿਆਰ ਕੀਤੀ?
ਹਾਂਜੀ ਹਾਂਜੀ, ਘਰੋਂ ਹੀ।
ਕਿੰਨਾ ਏਰੀਏ ਤੇ?
ਇਹ ਉਦੋਂ ਤਾਂ ਹੀ ਆਪਣੇ ਕੋਲ ਮੰਨ ਲਓ ਦੋ ਕੁ ਬੈੱਡ ਹੀ ਤਿਆਰ ਕੀਤੇ ਸੀ ਆਪਾਂ ਮੰਨ ਲਓ ਜੀ।
ਹੂੰ
ਠੀਕ ਹੈ, ਉਹ ਆਪਣੀ ਛੱਤ ਹੈਗੀ ਹੈ 1500 ਸਕੁਅਰ ਫੁੱਟ ਜੀ।
ਹੂੰ ਹੂੰ
ਉਹਦੇ ਬਾਅਦ ਵਧਾਉਂਦੇ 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 ਜੀ, ਤੇ ਮੰਨ ਲਓ ਹੁਣ ਪਿਛਲੇ ਸਾਲ ਦੀ ਗੱਲ ਕਰਾਂ ਜੀ ਤਾਂ 1,20,000 ਬੱਲ ਦੇ ਕਰੀਬ ਆਪਣੀ ਬੱਲ ਸੇਲ ਹੋ ਗਈ ਸੀਗੀ ਜੀ।
ਜਦੋਂ ਤੁਸੀਂ ਸੀਜ਼ਨਲ ਬੇਲ ਲਾਉਂਦੇ ਹੋ, ਕਿਹੜੇ ਦਿਨਾਂ ਚ ਆ ਕੇ ਲਾਉਂਦੇ?
ਹਾਂਜੀ,
ਗਰਮੀ ਵਾਲੀਆਂ ਕਦੋਂ ਲਾਉਂਦੇ ਹੋ, ਸਿਆਲ ਵਾਲੀਆਂ ਕਦੋਂ ਲਾਉਂਦੇ ਹੋ?
ਠੀਕ ਠੀਕ ਹੈ ਜੀ। ਇਹ ਜੀ ਆਪਾਂ ਮੰਨ ਲਓ 8ਵੇਂ ਮਹੀਨੇ 'ਚ ਚੱਪਣ ਕੱਦੂ, ਤੇ ਲੰਬਾ ਪੇਠਾ, ਜੁਗਨੀ ਪੇਠਾ ਕਹਿੰਦੇ ਜੀ ਇਹਨੂੰ, ਉਹਦੀਆਂ ਬੇਲਾਂ ਤਿਆਰ ਕਰਨ ਲੱਗ ਜਾਂਦੇ ਆ ਜੀ। ਉਹਦੇ ਬਾਅਦੋਂ ਇਹ ਆਪਾਂ ਨੌਵੇਂ ਮਹੀਨੇ 'ਚ ਤਿਆਰ ਹੋ ਜਾਂਦੀਆਂ, ਨੌਵਾਂ, 10ਵਾਂ ਤੇ 11ਵਾਂ, 3 ਮਹੀਨੇ ਜੀ ਆਪਾਂ ਮੰਨ ਲਓ ਇਹ ਬੇਲਾਂ ਵੇਚਦੇ ਆ।
ਹੂੰ ਠੀਕ।
ਉਹਦੇ 12ਵੇਂ ਮਹੀਨੇ 'ਚ ਸਰਦੀ ਜ਼ਿਆਦਾ ਹੋ ਜਾਂਦੀ ਹੈ, ਉਦੋਂ ਆਪਾਂ ਆਦੀ ਜਿਹੜੀ ਪਿਆਜ਼ ਦੀ ਪਨੀਰੀ ਹੁੰਦੀ ਹੈ ਉਹ 12ਵੀਂ ਦੀ 20 ਤਰੀਕ ਤੋਂ ਉਹ ਵੇਚਣ ਲੱਗ ਜਾਂਦੇ ਆ ਜੀ। ਫਿਰ ਪਹਿਲੇ ਮਹੀਨੇ ਦੀ ਮੌਸਮ ਦੇ ਡਿਪੈਂਡ ਜੀ, ਮੌਸਮ ਦੇਖ ਕੇ ਪਹਿਲੇ ਮਹੀਨੇ ਦੀ 20-25 ਤਰੀਕ ਤੋਂ ਆਪਾਂ ਕੱਦੂ, ਤੋਰੀ, ਪੇਠਾ, ਕਰੇਲਾ, ਅਲ, ਖੀਰਾ, ਚੱਪਣ ਟਿੰਡਾ, ਲੰਬਾ ਪੇਠਾ, ਮਿਰਚ, ਸ਼ਿਮਲਾ ਮਿਰਚ, ਟਮਾਟਰ, ਬੈਂਗਣ, ਬੈਂਗਣੀ, ਇਹ ਸਾਰੀਆਂ ਪਨੀਰੀਆਂ ਵੇਚਣ ਲੱਗ ਜਾਂਦੇ ਆ ਜੀ।
ਪਨੀਰੀ ਸਹੀ ਕਦੋਂ ਵੇਚਣ ਯੋਗ ਹੁੰਦੀ ਹੈ, ਕਿੰਨੇ ਦਿਨਾਂ ਦੀ?
ਵੇਚਣ ਯੋਗ ਜੀ ਇਹ ਜਦੋਂ ਜਿਹੜੀਆਂ ਬੇਲਾਂ ਘੱਟੋ ਘੱਟ ਜੀ 4-4 ਪੱਤੀ ਹੋਣ ਇੱਕ ਮਹੀਨੇ ਦੀ ਬੇਲ।
ਇੱਕ ਮਹੀਨੇ ਦੀ।
ਹਾਂਜੀ, ਇਹਦੀ ਪ੍ਰੋਪਰ ਥੱਲੇ ਜੜ ਬਣੀ ਹੋਵੇ, ਜੜ ਬਣ ਕੇ ਬਣੀ ਹੋਵੇ, ਫਿਰ ਉਹਦੇ ਬਾਅਦ ਉਹ ਵੇਚਣ ਦਾ ਫਾਇਦਾ ਜੀ ਇਹਨਾਂ ਨੂੰ। ਇੱਕ ਇਹਨੂੰ ਕੀ ਕਰਦੇ ਕਈ ਕਿਸਾਨ ਭਰਾ, ਬੇਲਾਂ ਮੈਂ ਦੇਖੀਆਂ ਦੁਕਾਨਾਂ ਤੇ ਪਈਆਂ ਹੁੰਦੀਆਂ ਜੀ, ਉਹ ਛਾਵੇਂ ਰੱਖੀ ਰੱਖਦੇ ਆ। ਛਾਵੇਂ ਰੱਖਣ ਨਾਲ ਉਹਦਾ ਕੀ ਆ, ਜਿਹੜਾ ਥੱਲੜਾ ਤਣਾ ਹੁੰਦਾ ਉਹ ਵੱਧ ਜਾਂਦਾ। ਤੇ ਆਪਣੇ ਕਿਸਾਨ ਭਰਾ ਕਹਿੰਦੇ ਆ ਕਿ ਇਹ ਬੇਲਾਂ ਵੱਡੀਆਂ ਆਪਾਂ ਇਹ ਲੈ ਕੇ ਜਾਣੀਆਂ। ਬੇਲਾਂ ਦੀ ਪ੍ਰੋਪਰ ਇਹ ਦੇਖੋ ਜੀ ਕਿੰਨੇ ਕਿੰਨੇ ਪੱਤੇ ਹੋਊਗਾ ਪਈਆਂ ਬੇਲਾਂ, ਤਣਾ ਛੋਟਾ ਹੋਣਾ ਚਾਹੀਦੇ ਆ। ਪ੍ਰੋਪਰ ਨੈਚੁਰਲ ਤਾਪਮਾਨ ਤੇ ਜਿਹੜੀ ਬੇਲ ਆ ਉਹ ਗਾਂਹ ਜਾ ਕੇ ਵੀ ਵਧੀਆ ਚੱਲਦੀ ਹੈ ਜੀ।
ਹੂੰ ਹੂੰ
ਹੁਣ ਜਿਹੜੀ ਮੰਨ ਲਓ ਲੋਕ ਕਿਸ ਪੋਲੀ ਹਾਊਸਾਂ ਚੋਂ ਜਾਂ ਨੈਟ ਹਾਊਸਾਂ ਚੋਂ ਬੇਲਾਂ ਤਿਆਰ ਕਰਵਾਉਂਦੇ ਆ, ਉਹਨਾਂ ਨੂੰ ਬੇਲਾਂ ਨੂੰ ਡਾਇਰੈਕਟ ਨਾ ਲਾਓ, ਉਹਨੂੰ 2-3 ਦਿਨ ਨਾਰਮਲ ਤਾਪਮਾਨ ਤੇ ਰੱਖੋ ਜੀ ਟਰੇਆਂ ਨੂੰ।
ਅੱਛਾ, ਉਹਨੂੰ ਉਸ ਲਿਹਾਜ਼ 'ਚ ਲੈ ਕੇ ਆਓ ਪਹਿਲਾਂ।
ਹਾਂਜੀ, ਹੁਣ ਜਿਵੇਂ ਆਪਣੀਆਂ ਬੇਲਾਂ ਜੀ, ਆਪਣੀਆਂ ਬੇਲਾਂ ਤੁਸੀਂ ਦੇਖ ਲਓ, ਇਹ ਨਾਰਮਲ ਤਾਪਮਾਨ ਤੇ ਹੈ, ਠੀਕ ਹੈ। ਇਹਦੇ ਚੋਂ ਅਸੀਂ ਕਹਿੰਦੇ ਹਾਂ ਕਿ ਸਾਡੀ 99% ਵੇਲ ਚੱਲਦੀ ਚੱਲਦੀ ਹੈ ਜੀ।
ਜੀ
ਜਿਹੜਾ ਕਿਸਾਨ ਭਰਾ ਕਿਹੜਾ ਆਪਣੇ ਕੋਲ ਬੇਲਾਂ ਲੈ ਜਾਂਦਾ ਜੀ, ਉਹਦੇ ਆਂਢੀ ਗੁਆਂਢੀ ਵੀ ਕਹਿੰਦੇ ਵੀ ਬੇਲਾਂ ਕਿੱਥੋਂ ਲੈ ਕੇ ਆਏ ਜੀ।
ਜੀ
ਆਪਣੇ ਨਾਲ ਅੱਜ ਘੱਟੋ ਘੱਟ 500-600 ਪਰਿਵਾਰ ਜੁੜਿਆ ਹੋਇਆ, ਜਿਹੜਾ ਰੈਗੂਲਰ ਹੀ ਆਪਣੇ ਕੋਲੋਂ ਹਰੇਕ ਚੀਜ਼ ਲੈ ਕੇ ਜਾ ਰਿਹਾ ਜੀ।
ਜੀ। ਇੱਕ ਤਾਂ ਮੈਨੂੰ ਇਹ ਦੱਸਿਓ ਵੀ ਜਦੋਂ ਬੇਲ ਤਿਆਰ ਕਰਨੀ ਹੈ, ਤੁਹਾਡਾ ਤੁਹਾਨੂੰ ਅਨੁਭਵ ਹੋ ਗਿਆ 2017 ਤੋਂ ਲੱਗਿਆ, ਮੁੱਢਲੀਆਂ ਕੀ ਸ਼ਰਤਾਂ ਹੈ ਬੇਲ ਤਿਆਰ ਕਰਨੀ?
ਹਾਂਜੀ, ਹਾਂ, ਹਾਂਜੀ ਹਾਂਜੀ ਹਾਂਜੀ,
ਕਿਸੇ ਹੋਰ ਨੌਜਵਾਨ ਨੇ ਬੇਲਾਂ ਦੇ ਘਰੇ ਤਿਆਰ ਕਰਨੀ, ਸ਼ਰਤਾਂ ਕੀ ਹੈ?
ਠੀਕ ਹੈ ਜੀ। ਇਹ ਜੀ ਮੂਲ ਸ਼ਰਤ ਇਹ ਹੈ ਕਿ ਆਪਾਂ ਨੂੰ ਮੇਨ ਤਾਂ ਜਿਹੜਾ ਇਹਨਾਂ ਦਾ ਬੇਸ ਬਣਾਉਣਾ ਪੈਂਦਾ ਜੀ, ਯਾਨੀ ਕੋਕੋਪਿਟ ਹੋ ਗਈ, ਪਰਲਾਈਟ ਹੋ ਗਈ, ਠੀਕ ਹੈ, ਇਹਦਾ ਮਿਕਸਚਰ ਬਣਾ ਕੇ ਵਧੀਆ, ਤੇ ਜੀ ਕੋਈ ਮੰਨ ਲਓ ਫੰਗਸ ਵਾਸਤੇ ਕੋਈ ਫੰਗੀਸਾਈਡ ਮਿਕਸ ਕਰਕੇ ਜੀ ਇਹਨੂੰ ਟਰੇਆਂ 'ਚ ਭਰ ਕੇ ਤੇ ਮੰਨ ਲਓ ਇਹਦਾ ਪ੍ਰੋਪਰ ਰੋਜ਼ ਚੈੱਕਅਪ ਕਰਨਾ ਜੀ ਕਿ ਪ੍ਰੋਪਰ ਹਰੇਕ ਖਾਨੇ 'ਚ ਪਾਣੀ ਹੈਗਾ ਕਿ ਨਹੀਂ ਹੈ।
ਹੂੰ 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 ਹੂੰ
ਇੱਕ ਟਰੇ ਭਰਨ ਤੋਂ ਪਹਿਲਾਂ ਜਿਹੜੇ ਇਹਦੇ ਖਾਨੇ ਹੁੰਦੇ ਉਹ ਚੈੱਕ ਕਰਨੇ ਪੈਂਦੇ ਆ ਜੀ ਕਿ ਉਹਦੇ ਆਰ ਪਾਰ ਹੋਲ ਹੈਗਾ ਕਿ ਹੈ ਨਹੀਂਗਾ ਜੀ।
ਪਾਣੀ ਕਿੰਨਾ ਕੁ ਦੇਣਾ?
ਪਾਣੀ ਨੂੰ ਅਸੀਂ ਸਪਰੇਅ ਢੋਲੀ ਨਾਲ ਦਿੰਦੇ ਨਾਰਮਲ ਜੀ, ਕਿ ਇਹਦੇ 'ਚ ਨਮੀ ਬਣੀ ਰਹੇ ਬਸ।
ਬਸ ਨਵੀਂ ਬਣੀ ਤੱਕ।
ਹਾਂਜੀ, ਨਮੀ ਬਣੀ ਤੱਕ।
ਇਹ ਤਾਂ ਹੋ ਗਈ ਤੁਸੀਂ ਬੇਲ ਤਿਆਰ ਕਰ ਲਈ।
ਹਾਂਜੀ ਹਾਂਜੀ,
ਹੁਣ ਮੈਂ ਬੇਲ ਬੜੀ ਸੋਹਣੀ ਵੇਖ ਕੇ ਲੈ ਗਿਆ, ਜਿਹੜੇ ਕਿਸਾਨ ਭਰਾ ਨੇ ਘਰੇ ਬੇਲ, ਕੱਦੂ, ਆਲੂ, ਤੋਰੀ ਕੁਛ ਵੀ ਲਾਉਣਾ ਹੈਗਾ, ਉਹਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਦੀ ਲੋੜ?
ਠੀਕ ਹੈ ਜੀ। ਹਾਂਜੀ ਹਾਂਜੀ, ਉਹਨੂੰ ਹੀ ਗੱਲ ਹੁਣ ਕਈ ਵਾਰੀ ਕਿਸਾਨ ਭਰਾ ਸਾਡੇ ਕੋਲੇ ਆਉਂਦੇ ਆ ਕਿ ਸਾਡੀ ਸੋਲਰ ਮੋਟਰ ਅਸੀਂ ਉਹ ਥੱਲੇ ਲਾ ਦਾਂਗੇ, ਕੰਧ ਨਾਲ ਲਾ ਦਾਂਗੇ। ਕੋਈ ਵੀ ਸਬਜ਼ੀ ਹਮੇਸ਼ਾ ਲਾਉਣੀ ਹੈ ਜੀ ਤਾਂ ਉਹਨੂੰ ਧੁੱਪੇ ਲਾਓ ਕਿ ਪ੍ਰੋਪਰ ਧੁੱਪ ਰਹਿੰਦੀ ਹੋਵੇ ਉੱਥੇ, ਠੀਕ ਹੈ ਜੀ।
ਅੱਛਾ, ਧੁੱਪੇ ਲਾਓ।
ਬੇਲ ਕਈ ਕਿਸਾਨ ਭਰਾ ਬੇਲਾਂ ਲਾਏ ਜਾਂਦੇ ਆ, ਉਹਨਾਂ ਦੀ ਦੇਖਭਾਲ ਨਹੀਂ ਕਰਦੇ।
ਹੂੰ ਅੱਛਾ ਜੀ।
ਠੀਕ ਹੈ।
ਦੇਖਭਾਲ ਤੋਂ ਮਤਲਬ?
ਦੇਖਭਾਲ ਤੋਂ ਮਤਲਬ ਜੀ ਅੱਜ ਬੇਲ ਲਾਤੀ, ਉਹਨੂੰ 2-4 ਦਿਨ ਪਾਣੀ ਨਾ ਪਾਇਆ, ਠੀਕ ਹੈ। ਜਦੋਂ ਹੁਣ ਆਪਾਂ ਬੇਲ ਲਾ ਲਈ ਜੀ, ਉਹਨੂੰ 5-7 ਦਿਨ ਅਸੀਂ ਅਗਲੇ ਨੂੰ ਕਹਿੰਦੇ ਵੀ 10 ਦਿਨ ਸਾਂਭ ਲਾ, ਠੀਕ ਹੈ ਜੀ। ਬੇਲ ਲਾ ਕੇ ਉਹ ਪ੍ਰੋਪਰ 10 ਦਿਨ ਪਾਣੀ ਦਾ ਮੈਨੇਜਮੈਂਟ ਰੱਖ ਤੂੰ, ਠੀਕ ਹੈ। ਅਸੀਂ ਹਰੇਕ ਨੂੰ ਕਹਿੰਦੇ ਬੈੱਡ ਬਣਾ ਕੇ ਬੈੱਡ ਤੇ ਲਾਓ ਬੇਲਾਂ, ਕਿ ਜਿੱਥੇ ਨਮੀ ਆ ਗਈ ਨਮੀ 'ਚ ਬੇਲਾਂ ਲਾਓ, ਖਾਲੀ 'ਚ ਪਾਣੀ ਛੱਡ ਦਿਓ ਜੀ।
ਜਿਹਦੇ ਕੋਲ ਘਰੇ ਹੈ ਉਹ ਕੀ?
ਘਰੇ ਹੈ ਜੀ, ਉਹ ਵੀ ਛੋਟੀ ਜਿਹੀ ਵੱਟ ਬਣਾ ਲੇ ਜੀ, ਠੀਕ ਹੈ, ਖਾਲੀ ਜੀ ਬਣਾ ਲੇ, ਖਾਲੀ ਦੇ ਉੱਤੇ ਕੰਨੀ ਤੇ ਲਾ ਲਈ ਜਿੱਥੇ ਸੇਗਲ ਪਹੁੰਚਦੀ ਹੈ ਜੀ, ਉਹਦੇ ਨਾਲ ਬੇਲ ਬਹੁਤ ਵਧੀਆ ਚੱਲਦੀ ਹੈ ਜੀ।
ਹੂੰ ਹੂੰ।
ਟੋਹੇ 'ਚ ਬੇਲ ਚੱਲਣੀ ਥੋੜੀ ਦਿੱਕਤ ਆ ਜਾਂਦੀ ਹੈ ਜੀ, ਕਿਉਂਕਿ ਕੋਈ ਪਾਣੀ ਵੱਧ ਪੈ ਗਿਆ, ਵਿੱਚ ਪਾਣੀ ਖੜ ਗਿਆ, ਫੇਰ ਵੀ ਬੇਲ ਮੱਚ ਜਾਂਦੀ।
ਜੇ ਕਿਸੇ ਨੇ ਉਹ ਬੈਗ ਚਲਾਉਣੀ ਹੈ, ਬੈਗ 'ਚ ਵੀ ਚੱਲ ਪੈਂਦੀ ਹੈ?
ਗਰੋ ਬੈਗ 'ਚ ਚੱਲ ਪੈਂਦੀਆਂ ਜੀ। ਉਹਦਾ ਕੀ ਹੈ, ਹੁਣ ਮੈਥੋਂ ਬਹੁਤ ਜਣੇ ਆਉਂਦੇ ਆ ਜੀ, ਪਰ ਅਸੀਂ ਅਗਲੇ ਨੂੰ ਕਹਿ ਦਿੰਦੇ ਆ ਜੀ ਇਹ ਥੋੜਾ ਮੈਨੇਜਮੈਂਟ ਜ਼ਿਆਦਾ ਕਰਨਾ ਪੈਂਦਾ ਗਰੋ ਬੈਗਾਂ 'ਚ ਪਾਣੀ ਪੂਣੀ ਦਾ ਜੀ। ਤੇ ਹੁਣ ਬਹੁਤ ਕਿਸਾਨ ਲੈ ਕੇ ਵੀ ਜਾਂਦੇ ਆ ਮੈਥੋਂ ਜੀ। ਹੁਣ ਗੰਗਾ ਨਗਰ
ਕੋਈ ਹੋਰ ਹਦਾਇਤ, ਕੋਈ ਹੋਰ ਹਦਾਇਤ ਇਹਨਾਂ ਬੱਲਾਂ ਨੂੰ ਲੈ ਕੇ?
ਨਹੀਂ, ਬੇਲਾਂ ਨੂੰ ਲੈ ਕੇ ਕੋਈ ਹਦਾਇਤ ਨਹੀਂ। ਅਸੀਂ ਇਹ ਕਹਿੰਦੇ ਕਿ ਬੇਲਾਂ ਲੈ ਕੇ ਜਾਓ, ਪਰ ਉਹਨਾਂ ਦੀ ਘਰੇ ਜਾ ਕੇ ਪ੍ਰੋਪਰ ਦੇਖਭਾਲ ਕਰੋ ਜੀ।
ਜੀ।
ਹਾਂਜੀ। ਹੁਣ ਕਈ ਵਾਰੀ ਕਿਸਾਨ ਭਰਾ ਕੀ ਕਰਦੇ, ਬੇਲਾਂ ਲੈ ਜਾਂਦੇ ਆ, ਉਹ ਪ੍ਰੋਪਰ ਦੇਖਭਾਲ ਕਰਦੇ ਨਹੀਂ, ਅੱਜ ਇੱਧਰ ਰਿਸ਼ਤੇਦਾਰੀ 'ਚ ਆਵੜੇ, ਅੱਜ ਇੱਧਰ ਜਾ ਵੜੇ, ਪਰ ਬੇਲਾਂ ਨੂੰ ਸੁਬਾਹ ਸ਼ਾਮ ਜ਼ਰੂਰ ਦੇਖੋ ਜੀ।
ਵੀ ਕੀ ਹੋ ਰਿਹਾ।
ਹਾਂਜੀ
ਗਲਤੀਆਂ ਕਿਹੜੀਆਂ ਜਿਹੜੀਆਂ ਕਿਸਾਨ ਭਰਾ ਕਰਦੇ ਆ ਪਾਣੀ ਦੇ ਰੂਪ 'ਚ, ਖਾਦ ਦੇ ਰੂਪ 'ਚ, ਕਿਹੜੀਆਂ ਗਲਤੀਆਂ ਕਰਦੇ ਜਿਹਨਾਂ ਨਾਲ ਬੇਲ ਮਰ ਜਾਂਦੀ?
ਹਾਂਜੀ। ਹੁਣ ਕਈ ਵਾਰੀ ਕਿਸਾਨ ਭਰਾ ਕੀ ਕਰਦੇ ਆ ਜੀ, ਪਹਿਲਾਂ ਰੂੜੀ ਪਾ ਲੈਣਗੇ ਟੋਹਿਆਂ 'ਚ, ਰੂੜੀ ਪਾ ਕੇ ਬੇਲ ਲਾ ਦੇਣਗੇ, ਉੱਥੇ ਵੀ ਗਰਮੈਸ਼ ਜ਼ਿਆਦਾ ਹੋ ਜਾਂਦੀ ਹੈ, ਬੇਲ ਮੱਚਣ ਦਾ ਡਰ ਰਹਿ ਜਾਂਦਾ ਜੀ। ਅਸੀਂ ਕਹਿੰਦੇ ਆ ਜੀ ਨਾਰਮਲੀ ਲਾਓ ਬੇਲ ਸਿੱਧੀ, ਜਦੋਂ ਬੇਲ ਚੱਲ ਪਈ ਉਦੋਂ ਥੋੜੀ ਮੋਟੀ DAP ਲਾ ਦਿਓ, ਰੂੜੀ ਲਾ ਦਿਓ, ਉਦੋਂ ਕਰ ਸਕਦੇ ਹੋ, ਉਦੋਂ ਪਹਿਲਾਂ ਕੁਛ ਨਹੀਂ ਗਾ ਜੀ। ਤੇ ਜਿਹੜਾ ਹਾਈਬ੍ਰਿਡ ਬੇਲ ਹੁੰਦੀ ਹੈ ਬਾਈ ਜੀ, ਸਾਡੀ ਜਿਹੜੀ ਬੇਲ ਆ, ਅਸੀਂ ਲੋਕਾਂ ਨੂੰ ਇਹ ਕਹਿੰਦੇ ਆ ਕਿ ਸਾਡੀ 2 ਫੁੱਟ ਦੀ ਬੇਲ ਤੇ ਕੱਦੂ ਲੱਗਣੇ ਸਟਾਰਟ ਆ ਜੀ।
ਅੱਛਾ,
ਹਾਂਜੀ, 2 ਫੁੱਟ ਦੀ ਤੇ ਜੀ।
2 ਫੁੱਟ। ਅੱਛਾ, ਕੱਦੂ ਲੱਗਣੇ ਸਟਾਰਟ ਹੋਏ।
ਹਾਂਜੀ, ਕੱਦੂ ਲੱਗਣੇ ਸਟਾਰਟ ਆ, ਬਹੁਤ ਵਧੀਆ ਕੱਦੂ ਘੁਲਦਾ। ਜਿਹੜੇ ਹੁਣ ਕਿਸਾਨ ਭਰਾ ਸਾਡੇ ਨਾਲ ਜੁੜੇ ਹੋਏ ਆ, ਉਹ ਤਾਂ ਬਸ ਐਡਵਾਂਸ ਸਾਨੂੰ ਕਹਿ ਦਿੰਦੇ ਆ ਵੀ ਸਾਡੇ ਇੰਨੀਆਂ ਬੇਲਾਂ ਲੈ ਕੇ ਜਾਣੀ ਆ ਅਸੀਂ ਤਾਂ।
ਅੱਛਾ, ਫਿਰ ਇਹ ਸਾਰੀ ਤੁਹਾਡੀ ਖੇਤੀ ਪੱਤੀ ਹੈ ਜਿਹੜੀ, ਇਹ ਕੌਣ ਕਰਦਾ ਸਾਰੀ ਦੇਖਭਾਲ ਛੱਤ ਤੇ ਤੁਸੀਂ?
ਹਾਂਜੀ। ਇਹ ਦੇਖਭਾਲ ਜੀ ਆਏ ਆ ਜੀ, ਇਹ ਹੁਣ ਮੈਂ ਹੁਣ ਜਦੋਂ ਸਟਾਲ ਜਿਹਦਾ ਮੈਂ ਹੁੰਨਾ ਇੱਥੇ, ਮੈਂ ਦੇਖਦਾ, ਜੇ ਮੰਨ ਲਓ ਮੈਂ ਸਟਾਲ ਤੇ ਆ ਤੇ ਮੇਰੀ ਵਾਈਫ ਆ, ਉਹ ਦਿਨੇ ਮੰਨ ਲਓ ਇਹਨਾਂ ਜੇ ਪਾਣੀ ਦੇਣਾ ਇਹਨਾਂ ਨੂੰ ਜਾਂ ਕੋਈ ਫੰਗੀਸਾਈਡ ਦੇਣਾ, ਉਹ ਦਿੰਦੇ ਆ।
ਹੂੰ। ਅੱਛਾ,
ਹਾਂਜੀ, ਕੋਈ ਵੀ ਕੰਮ ਆ ਪਰ ਪਰਿਵਾਰ ਦਾ ਸਹਿਯੋਗ ਨਾਲ ਜ਼ਰੂਰੀ ਹੈ ਜੀ।
ਇੱਕ 1500 ਸਕੁਅਰ ਫੁੱਟ ਦੀ ਛੱਤ ਤੋਂ ਸ਼ੁਰੂ ਕੀਤਾ ਇਹ, ਤੇ 1500 ਸਕੁਅਰ ਫੁੱਟ ਦੀ ਛੱਤ ਹੀ ਚੱਲ ਰਿਹਾ ਹੈ।
ਹਾਂਜੀ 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 ਹਾਂਜੀ। ਇੱਥੇ ਚਲੋ ਹੁਣ ਵਧਿਆ ਜੀ, ਐਤਕੀ ਮੰਨ ਲਓ ਇੱਕ ਸਟਾਲ ਹੋਰ ਸਟਾਰਟ ਕੀਤੀ ਹੈ, ਆਪਣੇ ਭਰਾ ਨੂੰ ਇੱਕ ਕੰਮ ਹੋਰ ਦਿੱਤਾ ਜੀ, ਉਹਨੂੰ ਨਾਲ ਬਿਜ਼ਨਸ ਪਾਰਟਨਰ ਬਣਾਇਆ ਜੀ।
ਅੱਛਾ, ਬੱਲਾਂ ਉਗਾ ਲਈਆਂ, ਤਜਰਬਾ ਵੀ ਆ ਗਿਆ, ਵੇਚਣ ਦਾ ਮਸਲਾ ਆਉਂਦਾ, ਮਾਰਕੀਟਿੰਗ, ਵੇਚਦੇ ਕਿਵੇਂ ਹੋ?
ਹਾਂਜੀ ਹਾਂਜੀ। ਵੇਚਣ ਦਾ ਜੀ, ਵੇਚਣ ਦਾ ਤਾਂ ਇਹ ਹੈ ਜੀ, ਸੰਗ ਲਾਉਣੀ ਪੈਂਦੀ ਹੈ, ਸੰਗ ਲਾ ਕੇ ਕਿੱਲੇ ਟੰਗਣੀ ਪੈਂਦੀ ਹੈ।
ਹੂੰ
ਹੁਣ ਮੈਂ ਰੋਜ਼ ਡੱਬਵਾਲੀ ਤੋਂ ਮਲੋਟ ਰੋਡ ਤੇ ਜੀ ਨਾਕਾ ਟੱਪ ਕੇ ਆਪਣੇ ਸਟਾਲ ਲੱਗੀ ਹੁੰਦੀ ਹੈ।
ਹੂੰ ਹੂੰ
ਹੁਣ ਜਿਹੜੇ ਵੀ ਕਿਸਾਨ ਭਰਾ ਆਉਂਦੇ ਆ ਜਾਂ ਕਿਸੇ ਨੂੰ ਦੱਸ ਪਾਉਂਦੇ ਆ, ਉਹ ਹਰੇਕ ਉਹਨੂੰ ਕਹਿੰਦਾ ਵੀ ਉੱਥੇ ਬ੍ਰਿਜਾ ਗੱਡੀ ਵਾਲਾ ਮੁੰਡਾ ਖੜਾ ਹੋਊਗਾ, ਠੀਕ ਹੈ, ਦੇਸੂ ਤੋਂ ਮੁੰਡਾ, ਉਸ ਤੋਂ ਲੈ ਆਇਓ ਬੱਲਾ।
ਹੂੰ।
ਜਿਹੜਾ ਬੱਲਾ ਆਪਣੇ ਕਿਰਾਂ ਲੈ ਜਾਂਦਾ ਜੀ, ਉਹ ਬਸ ਐਂ ਕਹਿੰਦਾ ਜੀ ਬ੍ਰਿਜ ਵਾਲੇ ਤੋਂ ਲੈ ਕੇ ਆਉਣੇ ਆ ਮੈਂ ਤਾਂ ਬੇਲਾਂ।
ਮਸ਼ਹੂਰ ਹੈ ਮੁੰਡਾ ਬਰੀਜ਼ ਵਾਲਾ।
ਹਾਂਜੀ ਹਾਂਜੀ।
ਇਸ ਨੇ ਤੁਹਾਡੀ ਅਰਥ ਵਿਵਸਥਾ ਨੂੰ ਜਾਂ ਤੁਹਾਡੇ ਘਰੇਲੂ ਜਿਹੜੀ ਕਬੀਲਦਾਰੀ ਨੂੰ ਕਿੰਨਾ ਕੁ ਤਾਂਹ ਚੱਕਿਆ ਇਸ ਬੇਲਾਂ ਨੇ?
ਬੇਲਾਂ ਤਾਂ ਹੁਣ ਇਹ ਦੇਖ ਲਓ, ਹੁਣ ਪਿਛਲੇ ਸਾਲ 1,20,000 ਬੱਲ ਮੈਨੂੰ ਸੇਲ ਹੋ ਗਈ ਜੀ। ਇਦੋਂ ਪਹਿਲਾਂ ਮੈਂ 30-40 ਹਜ਼ਾਰ ਬੱਲ ਸੇਲ ਕਰ ਚੁੱਕਿਆ ਜੀ। ਐਤਕੀ ਟਾਰਗੇਟ ਮੇਰਾ 2 ਲੱਖ ਬੱਲ ਦਾ।
ਬੱਲ ਕਿੰਨੇ ਕੁ ਦੀ ਦਿੰਦੇ ਹੋ ਐਵਰੇਜ ਇੱਕ?
ਐਵਰੇਜ ਹੀ ਬੱਲ ਜਿਵੇਂ ਹੁਣ ਕੱਦੂ ਤੋਰੀ ਦੀ ਬੱਲ ਹੋ ਗਈ, ਅਸੀਂ 7 ਰੁਪਏ ਦਿੰਨੇ ਆ ਜੀ।
ਅੱਛਾ, ਸਾਰੀ ਓਵਰਆਲ 7 ਕੁ ਰੁਪਏ ਹੀ ਹੈ।
ਹਾਂਜੀ, ਬਸ 7 ਰੁਪਏ ਜੀ। ਉਹ ਚ ਕਰੇਲਾ ਤੇ ਚੱਪਣ ਟਿੰਡਾ ਦਾ ਬੀਜ ਤੁਹਾਨੂੰ ਥੋੜਾ ਕੋਸਟਲੀ ਪੈਂਦਾ ਜੀ, ਉਹ ਅਸੀਂ ਦੋ ਆਈਟਮਾਂ 10 ਰੁਪਏ ਦਿੰਨੇ ਆ ਜੀ।
ਅੱਛਾ, ਉਹ 10 ਰੁਪਏ, ਦੂਜੀਆਂ 7 ਰੁਪਏ।
ਹਾਂਜੀ, ਦੂਜੀ 7 ਰੁਪਏ ਜੀ।
ਯਾਨੀ ਕਿ 1500 ਸਕੁਅਰ ਫੁੱਟ ਦੇ ਕੋਠੇ ਦੀ ਛੱਤ ਤੋਂ 7 ਲੱਖ ਰੁਪਏ ਕਮਾ ਰਹੇ ਹੋ, 10 ਕਿੱਲਿਆਂ ਦੀ ਆਮਦਨ ਲੈ ਰਹੇ ਹੋ ਇੱਕ।
ਹਾਂਜੀ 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 ਹਾਂਜੀ।
ਇਹਦੇ 'ਚ ਫਿਰ ਮੋਟੀਵੇਸ਼ਨ ਕਿਵੇਂ ਆਉਂਦੀ ਆ ਵੀ ਇੱਕ ਬਰੀਜ਼ਾ ਤੇ ਪੜ੍ਹਿਆ ਲਿਖਿਆ ਮੁੰਡਾ ਜਿਹੜਾ ਰਿਫਾਈਨਰੀ 'ਚ ਕੰਮ ਵੀ ਕਰਦਾ ਸੀ, ਤੇ ਅੰਦਰੋਂ ਆਏ ਜੇ ਨੀ ਲੱਗਦਾ ਸਾਡੇ ਜ਼ਿਮੀਂਦਾਰਾਂ 'ਚ ਇਹ ਹੁੰਦਾ ਯਾਰ ਮੈਂ ਕਿਵੇਂ ਵੇਚੂੰਗਾ, ਉਹ ਕਿਵੇਂ ਕੱਢਿਆ ਅੰਦਰੋਂ?
ਨਹੀਂ ਨਹੀਂ ਜੀ ਨਹੀਂ, ਉਹ ਆਪਣੇ ਸ਼ੁਰੂ ਤੋਂ ਨਿਕਲਿਆ ਹੋਇਆ ਸੀਗਾ ਜੀ।
ਹਾਂ।
ਹਾਂਜੀ, ਪਹਿਲਾਂ ਆਪਣਾ ਸਬਜ਼ੀ ਦਾ ਕੰਮ ਸੀਗਾ ਜੀ, 5-5 6-6 ਮੰਡੀਆਂ ਤੇ ਲੈ ਕੇ ਜਾਂਦੇ ਸੀ ਸਬਜ਼ੀ।
ਹੂੰ ਹੂੰ।
ਬਸ ਬਾਪੂ ਜੀ ਨੂੰ ਪਿੱਛੇ ਪਿੱਛੋਂ ਮੈਨੂੰ ਸ਼ੌਂਕ ਪੈ ਗਿਆ ਜੀ।
ਜੇ ਕਿਸੇ ਨੌਜਵਾਨ ਨੇ ਕੰਮ ਸ਼ੁਰੂ ਕਰਨਾ ਹੈ ਤਾਂ ਕੀ ਸਲਾਹ ਦਿਓਗੇ?
ਹਾਂਜੀ, ਸਲਾਹ ਉਹ ਨੌਜਵਾਨ ਨੂੰ ਇਹ ਹੈ ਕਿ ਜੀ ਇਹ ਕੰਮ 'ਚ ਟਾਈਮ ਦੇਣਾ ਪਊਗਾ। ਤੁਸੀਂ ਕਹਿੰਦੇ ਹੋ ਕਿ ਪਹਿਲੇ ਸਾਲ ਹੀ ਸਾਡੀ ਲੱਖ ਬੱਲ ਵਿਕ ਜੇ, ਉਹ ਗੱਲ ਨਹੀਂ ਜੀ। ਹੌਲੀ ਹੌਲੀ ਟਾਈਮ ਚਾਹੀਦਾ, 4-5 ਸਾਲ ਚਾਹੀਦੇ ਆ, ਪਰ ਇੰਨਾ ਕਿ ਜੇ 10 ਸਾਲ 10 ਕਿੱਲਿਆਂ ਦੀ ਵਾਹੀ ਜਿੰਨਾ ਪ੍ਰੋਫਿਟ ਇਧਰੋਂ ਹੈਗਾ।
ਕਿਹੜੀਆਂ ਬੱਲਾਂ ਤੋਂ ਸ਼ੁਰੂ ਕਰੇ ਕਿਸੇ ਨੌਜਵਾਨ ਨੇ ਕਰਨਾ?
ਬੱਲਾਂ ਇਹ ਆ ਜੀ, ਸੀਜ਼ਨ ਵੇਲੇ ਕੱਦੂ, ਤੋਰੀ, ਪੇਠਾ।
ਇਹ ਤਿੰਨ ਚਾਰ ਚੀਜ਼ਾਂ ਤੋਂ
ਹਾਂਜੀ, ਕਰੇਲਾ ਹੋ ਗਿਆ, ਅੱਲ ਹੋ ਗਈ, ਖੀਰਾ ਹੋ ਗਿਆ ਜੀ, ਖੀਰਾ ਹੋ ਗਿਆ, ਤਰ ਹੋ ਗਈ। ਹੁਣ ਤਰਾਂ ਦਾ ਕੀ ਹੈ ਜੀ, ਤਰਾਂ ਦਾ ਸਾਨੂੰ ਐਂ ਲੱਗਦਾ ਕਿ ਬਿੱਲ ਸਾਨੂੰ ਮਹਿੰਗੀ ਪੈਂਦੀ ਹੈ, ਠੀਕ ਹੈ, ਅਸੀਂ ਉਹਨੂੰ ਅਗਲੇ ਨੂੰ ਕਿਸਾਨ ਨੂੰ 10 ਰੁਪਈਆ ਦਾ ਬੀਜ ਦੇ ਦਿੰਦੇ ਹਾਂ,
ਵੀ ਆਪਦੇ ਘਰੇ ਆਪੇ ਲਾ ਲਓ।
ਆਪੇ ਲਾ ਲਾ ਜੀ।
ਅੱਛਾ, ਤੇ ਕੋਈ ਹੋਰ ਸਲਾਹ ਗੁਰਪ੍ਰੀਤ ਜੀ ਦੇਣਾ ਚਾਹੋ?
ਹਾਂਜੀ, ਸਲਾਹ ਤਾਂ ਇਹ ਹੈ ਜੀ, ਜਿਹੜੇ ਨੌਜਵਾਨ ਕਹਿੰਦੇ ਵੀ ਇੱਥੇ ਕੰਮ ਹੈ ਨਹੀਂ ਗਾ, ਕੰਮ ਇੱਥੇ ਕੁਛ ਮਰਜ਼ੀ ਕਰਕੇ ਬਹਿ ਜਾਓ ਜੀ, ਹਰੇਕ ਕੰਮ ਚੱਲਦਾ ਜੀ, ਪਰ ਟਾਈਮ ਚਾਹੀਦਾ ਜੀ।
ਹਰੇਕ ਕੰਮ 'ਚ ਟਾਈਮ ਦੇਣਾ ਪਊ।
ਹਾਂਜੀ, ਟਾਈਮ ਦੇਣਾ ਪਊਗਾ।
ਨੌਜਵਾਨ ਪੀੜ੍ਹੀ ਜੇ ਕੋਈ ਸ਼ੁਰੂ ਕਰਨਾ ਚਾਹੇ, ਕੋਠੇ ਤੋਂ ਤੁਸੀਂ ਇੱਕ ਵਧੀਆ ਕਮਾਈ ਕਰ ਰਹੇ ਹੋ ਤੇ ਛੱਤ ਤੇ ਇਹ ਜਿਹੜਾ ਪ੍ਰੋਜੈਕਟ ਹੈਗਾ ਬੇਲਾਂ ਦਾ, ਪਨੀਰੀਆਂ ਦਾ, ਇਹ ਕਿਸੇ ਨੌਜਵਾਨ ਨੇ ਸ਼ੁਰੂ ਕਰਨਾ, ਗਾਈਡ ਕਰ ਦਿਓਗੇ?
ਹਾਂਜੀ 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 ਹਾਂਜੀ, ਗਾਈਡ ਕਰ ਦਾਂਗੇ, welcome ਜੀ। ਜਿਹੜੇ ਕਿਸੇ ਮੇਰੇ ਭਰਾ ਨੇ ਬੇਲਾਂ ਦਾ ਕੰਮ ਸਟਾਰਟ ਕਰਨਾ, ਤੁਹਾਨੂੰ ਅਸੀਂ ਪ੍ਰੋਪਰ ਗਾਈਡ ਕਰਦੇ ਹਾਂ ਜੀ। ਹੁਣ ਐਤਕੀ ਦੋ ਮੇਰੀਆਂ ਯੂਨਿਟਾਂ ਚੱਲ ਰਹੀਆਂ ਜੀ, ਇੱਕ ਥਰਾਜ ਪਿੰਡ ਤੇ ਇੱਕ ਰੁੱਗੂਆਣੇ ਪਿੰਡ ਜੀ।
ਹੂੰ ਹੂੰ।
ਉਹ ਮੇਰੀ ਪ੍ਰੋਪਰ ਨੌਲੇਜ ਚੱਲ ਰਹੀਆਂ।
ਅੱਛਾ ਜੀ।
ਹਾਂਜੀ, ਉਹਨਾਂ ਨੂੰ ਐਤਕੀ ਕੰਮ ਸਟਾਰਟ ਕਰਵਾਇਆ ਜੀ।
ਜੇ ਕਿਸੇ ਭੈਣ ਭਾਈ ਨੇ ਫੋਨ ਤੇ ਲੋੜ ਹੈ ਤਾਂ ਮੈਂ ਤੁਹਾਡਾ ਨੰਬਰ ਸ਼ੇਅਰ ਕਰੂੰਗਾ, ਉਹਨੂੰ ਰਾਏ ਦਿਓਗੇ?
ਹਾਂਜੀ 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 ਹਾਂਜੀ, ਰਾਏ ਦੇਵਾਂਗੇ ਜ਼ਰੂਰ ਜੀ।
ਨਹੀਂ ਤਾਂ ਬਹੁਤ ਅੱਛਾ ਕੰਮ ਕਰ ਰਹੇ ਹੋ। ਮੈਂ ਸਪੈਸ਼ਲੀ ਤਾਂ ਹੀ ਚੱਲ ਕੇ ਆਇਆ ਵੀ ਭਾਵੇਂ ਇਹ ਪਿੰਡ ਸਾਡੇ ਨਾਲ ਦੇ ਸਟੇਟ 'ਚ ਪੈਂਦਾ, ਪਰ ਤੁਹਾਡਾ ਜਿਹੜਾ ਕੰਮ ਹੈ ਤੇ ਤਰੀਕਾ ਹੈ, ਘਰ ਦੀਆਂ ਸੁਆਣੀਆਂ ਨੂੰ ਨਾਲ ਲਾ ਕੇ ਇੰਨਾ 10 ਕਿੱਲਿਆਂ ਦੀ ਕਮਾਈ ਜਿੰਨਾ ਕੰਮ ਕਰ ਰਹੇ ਹੋ, ਇਹ ਕੀ ਹੋ ਸਕਦਾ।
ਹਾਂਜੀ ਹਾਂਜੀ, ਠੀਕ ਹੈ, ਠੀਕ। ਹਾਂਜੀ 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 ਹਾਂਜੀ।
ਤੇ ਇਹਦੇ ਵਿੱਚ ਕੋਈ ਖਾਸ ਨੁਕਤਾ ਦੱਸਣਾ ਚਾਹੋ, ਕੋਈ ਖਾਸ, ਕਿ ਬਸ ਮਿਹਨਤ ਹੈ ਤੁਹਾਡੀ?
ਬਸ ਮਿਹਨਤ ਆ ਜੀ, ਮਿਹਨਤ ਇਹ ਹੈ ਜੀ, ਹੁਣ ਬੇਲਾਂ ਆਪਾਂ ਲਾ ਲਈਏ, ਉਹਨੂੰ ਪ੍ਰੋਪਰ ਦੇਖ ਰੇਖ ਜੀ, ਸੁਬਾਹ, ਦੁਪਹਿਰੇ, ਸ਼ਾਮ।
ਇਹਨਾਂ ਬੇਲਾਂ 'ਚ ਵੜ ਕੇ ਬੈਠ ਕੇ ਦੇਖਣਾ ਜੀ।
ਜੀ, ਤੇ ਹੁਣ ਅੱਗੇ ਕੀ ਵਧਾ ਰਹੇ ਹੋ, ਕੀ ਸੋਚ ਰਹੇ ਹੋ?
ਅੱਗੇ ਜੀ ਹੁਣ ਇੱਕ ਸਿਸਟਮ ਆ ਜੀ, ਸੋਲਰ ਡਰਾਈ ਸਿਸਟਮ, ਉਹ ਲਾ ਕੇ ਉਹਦੇ 'ਚ ਆਪਾਂ ਮੰਨ ਲਓ ਕਿ ਮੇਰੀ ਐਤਕੀ ਸਕੀਮ ਹੈਗੀ ਹੈ ਕਿ ਆਪਾਂ ਹਲਦੀ ਸੁਕਾਉਣੀ ਇੱਕ ਤਾਂ ਉਬਾਲਣ ਦੀ ਲੋੜ ਨਹੀਂ ਉਹਦੇ 'ਚ ਜੀ, ਐਜ਼ ਏ ਟਰਾਇਲ ਚੱਲ ਰਿਹਾ, ਉਹ ਐਤਕੀ ਲਾ ਕੇ ਦੇਖਣਾ ਜੀ।
ਹੂੰ
ਤੇ ਉਹ ਗੁਜਰਾਤ 'ਚ ਬਹੁਤ ਕਿਸਾਨਾਂ ਨੇ ਲਾ ਰੱਖਿਆ ਸੋਲਰ ਡਰਾਈ ਸਿਸਟਮ ਜੀ।
ਹੂੰ
ਉਹ 'ਚ ਆਪਾਂ ਕੋਈ ਵੀ ਸਬਜ਼ੀ ਸੁਕਾਉਣੀ ਹੋਵੇ ਸੁੱਕ ਜਾਂਦੀ ਹੈ ਜੀ। ਉਹਦੀ ਇੱਕ ਛੋਟੀ ਜਿਹੀ ਯੂਨਿਟ ਐਤਕੀ ਆਪਾਂ ਸਟਾਰਟ ਕਰਾਂਗੇ, ਜੇ ਉਹ ਕਾਮਯਾਬ ਰਹਿ ਗਈ ਬਾਬੇ ਦੀ ਕਿਰਪਾ ਨਾਲ ਜੀ, ਤਾਂ ਉਹ ਕੰਮ ਨੂੰ ਵੀ ਨਾਲ ਨਾਲ ਵਧਾਵਾਂਗੇ।
ਹੂੰ। ਗੁਰਪ੍ਰੀਤ, ਬਹੁਤ ਚੰਗਾ ਲੱਗਿਆ।
ਹਾਂਜੀ
ਤੇ ਤੁਹਾਨੂੰ ਕੋਈ ਹੌਸਲਾ ਅਫਜ਼ਾਈ ਕਰਨ ਆਇਆ, ਕੋਈ ਮਾਨ ਸਨਮਾਨ ਮਿਲਿਆ ਨੇੜੇ ਤੇੜੇ?
ਹਾਂ ਹਾਂਜੀ, ਮਾਣ ਸਨਮਾਨ ਮਿਲਿਆ ਮੈਨੂੰ, ਸਰਸੇ ਕਿਸਾਨ ਮੇਲਾ ਸੀਗਾ ਜੀ, ਉੱਥੇ ਮੈਨੂੰ ਸਟੇਜ ਤੇ ਸੱਦ ਕੇ ਸਨਮਾਨਿਤ ਕੀਤਾ ਗਿਆ।
ਹਾਂ ਹਾਂ। ਹੂੰ ਹੂੰ।
ਹਾਂਜੀ ਹਾਂਜੀ ਹਾਂਜੀ,
ਚਲੋ ਚੰਗੀ ਗੱਲ ਹੈ। ਅਸੀਂ ਵੀ ਅੱਜ ਕੋਸ਼ਿਸ਼ ਕਰਾਂਗੇ ਤਾਂ ਤੁਹਾਨੂੰ ਇਸ ਗੱਲ ਦੀ ਐਪਰੀਸ਼ੀਏਸ਼ਨ ਦਿੰਦੇ ਹਾਂ ਤੇ ਤੁਹਾਡਾ ਬਾਰੇ ਰਿਕਮੈਂਡ ਕਰਾਂਗੇ ਕਿ ਛੱਤ ਤੇ ਇੱਕ ਮਿਹਨਤ ਕਰਕੇ ਇੱਕ ਨੌਜਵਾਨ ਹੈ ਜਿਹੜਾ ਉਹ ਚੰਗਾ ਰੁਜ਼ਗਾਰ ਪੈਦਾ ਕਰ ਰਿਹਾ, ਘਰ ਸੋਹਣੀ ਆਮਦਨ ਕਰ ਰਿਹਾ।
ਠੀਕ ਹੈ, ਠੀਕ ਠੀਕ,
ਤਾਂ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ ਸਾਨੂੰ ਮੀਡੀਆ ਲਈ ਵੀ ਹੈ ਕਿ ਪ੍ਰਮੋਟ ਕਰਨ ਦੀ ਲੋੜ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਧੰਨਵਾਦ ਜੀ।
ਟਾਈਮ ਦਿੱਤਾ, ਬਹੁਤ ਸ਼ੁਕਰੀਆ, ਬੜਾ ਚੰਗਾ ਲੱਗਿਆ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ।